ਸ਼ਾਤਰ ਦਿਮਾਗ ਲੋਕਾਂ ਵੱਲੋਂ ਹਰ ਰੋਜ਼ ਭੋਲੇ ਭਾਲੇ ਅਨਪੜ੍ਹ ਗਰੀਬ ਲੋਕਾਂ ਨਾਲ ਠੱਗੀਆਂ ਮਾਰਨ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਹਨ। ਕਈ ਵਾਰ ਤਾਂ ਪੜ੍ਹੇ ਲਿਖੇ ਲੋਕਾਂ ਨੂੰ ਵੀ ਆਪਣੀਆਂ ਗੱਲਾਂ ਵਿੱਚ ਫਸਾ ਕੇ ਉਹਨਾਂ ਨਾਲ ਵੀ ਹੇਰਾਫੇਰੀ ਕਰ ਜਾਂਦੇ ਹਨ। ਇਸੇ ਤਰ੍ਹਾਂ ਦਾ ਮਾਮਲਾ ਬਠਿੰਡਾ ਗੁਰੂ ਕੀ ਨਗਰੀ ਤੋਂ ਸਾਹਮਣੇ ਆਇਆ ਹੈ ਕਿ ਕੁਝ ਨੌਜਵਾਨਾਂ ਵੱਲੋਂ ਦਸ ਜੁਲਾਈ ਨੂੰ ਇੱਕ ਮਕਾਨ ਕਿਰਾਏ 'ਤੇ ਲਿਆ ਗਿਆ ਅਤੇ ਚੌਵੀ ਜੁਲਾਈ ਤੱਕ ਡਾਕੂਮੈਂਟ ਪੁਲਿਸ ਵੈਰੀਫਿਕੇਸ਼ਨ ਦੇਣ ਦਾ ਵਾਅਦਾ ਕੀਤਾ ਗਿਆ ਸੀ, ਪਰ ਉਹਨਾਂ ਨੌਜਵਾਨਾਂ ਨੇ ਦਸ ਜੁਲਾਈ ਤੋਂ ਹੀ ਪਿੰਡਾਂ ਮੁਹੱਲਿਆਂ ਵਿੱਚ ਜਾ ਕੇ ਗਰੀਬ ਲੋਕਾਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਗਰੀਬ ਲੋਕਾਂ ਨੂੰ ਸੱਠ ਸੱਠ ਹਜ਼ਾਰ ਰੁਪਏ ਲੋਨ ਦੇਣ ਦਾ ਲਾਲਚ ਦਿੱਤਾ। ਉਹਨਾਂ ਹਰ ਇੱਕ ਔਰਤ ਤੋਂ ਛੱਬੀ ਸੌ ਤਿੰਨ ਰੁਪਏ ਜਮ੍ਹਾਂ ਕਰਵਾ ਲਏ ਗਏ ਅਤੇ ਸ਼ਾਮ ਤੱਕ ਉਹਨਾਂ ਦੇ ਖਾਤਿਆਂ ਵਿੱਚ ਲੋਨ ਦੇ ਪੈਸੇ ਪਾਉਣ ਦੀ ਗੱਲ ਕਹੀ ਗਈ, ਪਰ ਰਾਤ ਨੂੰ ਹੀ ਉਹ ਸ਼ਾਤਰ ਨੌਜਵਾਨ ਆਪਣਾ ਸਮਾਨ ਚੁੱਕ ਕੇ ਫਰਾਰ ਹੋ ਗਏ। ਇਸ ਗੱਲ ਦਾ ਪਤਾ ਲੱਗਦਿਆਂ ਹੀ ਪੀੜਤ ਔਰਤਾਂ ਨੇ ਉਸ ਮਕਾਨ ਅੱਗੇ ਆ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਅਤੇ ਪ੍ਰਦਰਸ਼ਨ ਕੀਤਾ। ਇਸ ਨੂੰ ਲੈ ਕੇ ਪੀੜਤ ਔਰਤਾਂ ਅਤੇ ਮਕਾਨ ਮਾਲਕ ਨੇ ਵੀ ਪੁਲਿਸ ਕੋਲ ਇਸ ਸੰਬੰਧੀ ਰਿਪੋਰਟ ਦਰਜ ਕਰਵਾਈ, ਪਰ ਹੁਣ ਤੱਕ ਉਹਨਾਂ ਠੱਗ ਲੋਕਾਂ ਦਾ ਕੋਈ ਖੁਰਾ ਖੋਜ ਨਹੀਂ ਮਿਲਿਆ। A S I Dharam Singh, incharge police ਚੌਂਕੀ ਸਿਵਲ ਹਸਪਤਾਲ ਨੇ ਦੱਸਿਆ ਕਿ ਸਾਡੇ ਕੋਲ ਮਕਾਨ ਮਾਲਕ ਅਤੇ ਕੁਝ ਔਰਤਾਂ ਨੇ ਸ਼ਿਕਾਇਤ ਦਰਜ ਕਰਵਾਈ ਹੈ ਕਿ ਉਹਨਾਂ ਨੂੰ ਸੱਠ ਹਜ਼ਾਰ ਰੁਪਏ ਲੋਨ ਦੇਣ ਦਾ ਲਾਲਚ ਦੇ ਕੇ ਛੱਬੀ ਸੌ ਤਿੰਨ ਰੁਪਏ ਜਮ੍ਹਾਂ ਕਰਵਾ ਲਏ ਅਤੇ ਦੁਪਹਿਰ ਤੱਕ ਉਹਨਾਂ ਦੇ ਖਾਤਿਆਂ ਵਿੱਚ ਲੋਨ ਦੀ ਰਕਮ ਪਾਉਣ ਦਾ ਵਾਅਦਾ ਕੀਤਾ, ਪਰ ਸ਼ਾਮ ਤੱਕ ਜਦ ਪੈਸੇ ਨਾ ਆਏ ਤਾਂ ਫੋਨ ਕਰਨ 'ਤੇ ਪੁੱਛਣ ਦੀ ਕੋਸ਼ਿਸ਼ ਕੀਤੀ ਗਈ, ਪਰ ਫੋਨ ਬੰਦ ਆ ਰਹੇ ਸਨ। ਜਦ ਦਫ਼ਤਰ ਜਾ ਕੇ ਦੇਖਿਆ ਤਾਂ ਉੱਥੇ ਕੋਈ ਵੀ ਨਹੀਂ ਸੀ। ਉਹ ਲੋਕ ਆਪਣਾ ਸਮਾਨ, ਬੋਰਡ, ਬੈਨਰ ਆਦਿ ਉਤਾਰ ਕੇ ਫਰਾਰ ਹੋ ਗਏ ਸਨ। ਇਸ ਨੂੰ ਲੈ ਕੇ ਸਾਡੇ ਵੱਲੋਂ ਮਾਮਲਾ ਦਰਜ ਕਰ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਾਡੇ ਕੋਲ ਹੁਣ ਤੱਕ ਤੀਹ ਪੈਂਤੀ ਔਰਤਾਂ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ ਅਤੇ ਹੋਰ ਵੀ ਮੁਹੱਲਿਆਂ, ਪਿੰਡਾਂ ਵਿੱਚੋਂ ਪੀੜਤ ਔਰਤਾਂ ਆ ਰਹੀਆਂ ਹਨ। ਉਹਨਾਂ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਬਿਨਾਂ ਜਾਂਚ ਦੇ ਕਿਸੇ ਵਿਅਕਤੀ ਨੂੰ ਕਿਸੇ ਲਾਲਚ ਵਿੱਚ ਆ ਕੇ ਪੈਸੇ ਨਾ ਦਿੱਤੇ ਜਾਣ ਅਤੇ ਨਾ ਹੀ ਬਿਨਾਂ ਪ੍ਰੂਫ ਪੁਲਿਸ ਵੈਰੀਫਿਕੇਸ਼ਨ ਕਰਵਾਏ ਆਪਣਾ ਮਕਾਨ ਕਿਰਾਏ 'ਤੇ ਦਿੱਤਾ ਜਾਵੇ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਹਨ ਪੀੜਤ ਲੋਕ, ਮਕਾਨ ਮਾਲਕ ਅਤੇ ਪੁਲਿਸ ਚੌਂਕੀ ਇੰਚਾਰਜ ਧਰਮ ਸਿੰਘ।
ਮੇਰਾ ਨਾਂ ਜੀ, ਇੱਕ ਪਿੰਡ 'ਚ ਤਾਂ ਸ਼ ਸੀਰਾ ਲੈਂਦੇ ਆ, ਉਹ ਮੇਰਾ ਨਾਂ ਜਸਵਿੰਦਰ ਕੌਰ ਆ ਤੇ ਸਾਡੇ ਫਾਰਮ ਭਰ ਕੇ ਲਿਆਏ ਆ। ਲਵਪ੍ਰੀਤ ਸਰ ਗਿਆ ਸੀਗਾ ਫਾਰਮ ਭਰਨ।
ਪਿੰਡ ਕਿਹੜਾ ਤੁਹਾਡਾ?
ਸ਼ੇਰਗੜ੍ਹ ਆ ਜੀ ਸਾਡਾ ਪਿੰਡ।
ਅੱਛਾ, ਕੀ ਗੱਲ ਹੋਈ ਹੈਗੀ ਜੀ?
ਇਹ ਜੀ ਲਾਉਣ ਵਾਸਤੇ ਗਏ ਸੀਗੇ ਵੀ ਫਾਰਮ ਭਰਦੇ ਆਂਗੇ ਤੇ ਛੱਬੀ ਛੱਬੀ ਸੌ ਰੁਪਈਆ ਪਹਿਲਾਂ ਭਰਾਉਂਦੇ ਆਂਗੇ ਤੇ ਬਾਕੀ ਸੱਠ ਸੱਠ ਹਜ਼ਾਰ ਰੁਪਈਆ ਵੀ ਖਾਤੇ ਦੇ ਵਿੱਚ ਆ ਜਾਊਗਾ। ਤੇ ਸਾਡੇ ਫਾਰਮ ਭਰਾਏ, ਅਸੀਂ ਇੱਥੇ ਆਏ ਆਂਗੇ ਤੇ ਸਾਨੂੰ ਕਹਿੰਦੇ ਸ਼ੋਰ ਨਹੀਂ ਕਰਨਾਗਾ। ਬੱਚੇ ਸੀਗੇ ਨਾਲ ਆ ਮੇਰੇ ਦਿਓਰ ਦੇ ਤੇ ਇਹਨਾਂ ਦੇ ਬੱਚਿਆਂ ਨੂੰ ਵੀ ਨਹੀਂ ਰੌਲਾ ਪਾਉਣ ਦਿੱਤਾ ਤੇ ਕਹਿੰਦੇ ਤੁਹਾਡੇ ਆਥਣ ਨੂੰ ਪੈਸੇ ਖਾਤੇ ਵਿੱਚ ਆ ਜਾਣਗੇ। ਅਸੀਂ ਸ਼ਾਮ ਨੂੰ ਜਦੋਂ ਫੋਨ ਲਾਇਆ, ਬਸ ਫੋਨ ਸੁੱਚ ਆਫ ਆਉਣ ਲੱਗ ਗਏ।
ਕਾਹਦੇ ਵਾਸਤੇ ਪੈਸੇ ਉਹ ਦੇਣੇ ਸੀਗੇ ਉਹਨਾਂ ਨੇ?
ਉਹਨਾਂ ਨੇ ਜੀ ਲੋਨ, ਪ੍ਰਾਈਵੇਟ ਲੋਨ ਚੁਕਾਉਂਦੇ ਹੈਗੇ ਤੇ ਉਹ ਲੋਨ ਜਿਵੇਂ ਆਮ ਹੀ ਬੁੜੀਆਂ ਪਿੰਡਾਂ ਚੋਂ ਲੈਂਦੀਆਂ, ਇਹਦੇ ਲਈ ਲੋਨ ਲੈਤਾ ਸੀਗਾ।
ਤੁਹਾਨੂੰ ਇੱਥੋਂ ਦਾ ਐਡਰੈਸ ਕਿਵੇਂ ਪਤਾ ਲੱਗਿਆ ਫਿਰ?
ਉਹਨਾਂ ਨੇ ਐਡਰੈਸ ਸਾਨੂੰ ਬੁਲਾ ਇੱਥੇ ਬੁਲਾਇਆ ਸੀ, ਅਸੀਂ ਇੱਥੇ ਆ ਕੇ ਆ ਕੇ ਫਾਰਮ ਭਰ ਕੇ ਗਏ ਆ।
ਇੱਕ ਬੰਦੇ ਦੇ ਕਿੰਨੇ ਪੈਸੇ ਭਰਾਏ?
ਇੱਕ ਬੰਦੇ ਦੇ ਛੱਬੀ ਸੌ ਰੁਪਈਆ ਤਿੰਨ ਤਿੰਨ ਰੁਪਈਏ।
ਛੱਬੀ ਸੌ ਤਿੰਨ ਰੁਪਏ,
ਫਿਰ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਜਦੋਂ ਭੱਜ ਗਏ ਉਹ?
ਛੱਬੀ ਸੌ ਤਿੰਨ।
ਉਹ ਜਦੋਂ ਭੱਜ ਗਏ ਜੀ, ਸਾਨੂੰ ਉਹਨਾਂ ਨੇ ਦੁਪਹਿਰ ਦਾ ਕਿਹਾ ਸੀ ਵੀ ਅਸੀਂ ਪੈਸੇ ਪਾ ਦਾਂਗੇ। ਅਸੀਂ ਬਾਅਦ ਚ ਫੋਨ ਲਾਇਆ ਤੇ ਫੋਨ ਉਹਨਾਂ ਦੇ ਸੁੱਚ ਆਫ ਹੋਣ ਲੱਗ ਗਏ। ਫਿਰ ਅਸੀਂ ਇੱਥੇ ਆਏ ਵਾਪਸ, ਇੱਥੇ ਜਿੰਦੇ ਲੱਗੇ ਪਏ ਸੀ।
ਹੁਣ ਕੋਈ ਸ਼ਿਕਾਇਤ ਕਰੀ ਹੈਗੀ ਉਹਦੀ?
ਕੀ ਕੀ
ਹਾਂਜੀ, ਪੁੱਛ ਦੱਸ ਤਾਂ ਕਰੀ ਜਾਂਦੇ ਆ, ਕੋਈ ਪਤਾ ਹੀ ਨਹੀਂ ਲੱਗਦਾ। ਹੁਣ ਜਿਹੜੇ ਨੰਬਰ ਦਿੱਤੇ ਆ ਉਹ ਬੰਦ ਆਈ ਜਾਂਦੇ ਹੈਗੇ।
ਮਾਈ ਤੇ ਕਿਹੜਾ ਪਿੰਡ ਆ ਤੁਹਾਡਾ?
ਅਵਤਾਰ ਸਿੰਘ ਜੀ, ਪਿੰਡ ਸ਼ੇਰਗੜ੍ਹ ਜੀ।
ਕਿਹੜਾ ਪਿੰਡ ਆ? ਕੀ ਮਾਮਲਾ ਜਿਹੜਾ ਅੱਜ ਇਕੱਠੇ ਹੋਏ ਆ?
ਇਹ ਮਾਮਲਾ ਹੈ ਜੀ, ਮੰਨ ਕੇ ਜਦੋਂ ਸਾਡੇ ਪਿੰਡ ਗਏ ਸੀ ਤਿੰਨ ਚਾਰ ਦਿਨ ਪਹਿਲੇ ਜੀ, ਤੇ ਇਹ ਕਹਿੰਦੇ ਵੀ ਪ- ਤੁਹਾਨੂੰ ਮੰਨ ਕੇ ਚੱਲੋ ਵੀ ਸੱਠ ਹਜ਼ਾਰ ਰੁਪਏ ਲੋਨ ਦੇਵਾਂਗੇ, ਵੀ ਉਹਦੇ ਵਿੱਚੋਂ ਛੱਬੀ ਸੌ ਤਿੰਨ ਰੁਪਏ ਤੁਹਾਨੂੰ ਫਾਈਲ ਖਰਚਾ ਦੇਣਾ ਪਊਗਾ।
ਹਾਂ ਜੀ, ਠੀਕ ਆ।
ਤੇ ਫਾਈਲ ਖਰਚਾ ਦੇ ਕੇ ਵੀ ਮੰਨ ਕੇ ਤੁਹਾਡੇ ਖਾਤੇ ਸੱਠ ਹਜ਼ਾਰ ਰੁਪਏ ਆ ਜਾਊਗਾ।
ਅੱਛਾ,
ਬਾਰਾਂ ਵਜੇ ਦਾ ਕਰਾਰ ਕਰ ਲਿਆ, ਉਹ ਤੋਂ ਬਾਅਦ ਫੋਨ ਬੰਦ ਆਈ ਜਾਂਦੇ ਜੀ। ਤੇ ਅਸੀਂ ਆ ਕੇ ਇੱਥੋਂ ਗੇੜਾ ਮਾਰ ਕੇ ਗਏ, ਸਾਨੂੰ ਕੋਈ ਵੀ ਨਹੀਂ ਦਿਸਿਆ ਇੱਥੇ।
ਹੁਣ ਇੱਥੇ ਆ ਕੇ ਤੁਸੀਂ ਕੀ ਦੇਖਿਆ?
ਬਾਅਦ 'ਚ ਇੱਥੇ ਆ ਕੇ ਜਿੰਦੇ ਲੱਗੇ ਪਏ ਸੀਗੇ ਜੀ। ਕੋਈ ਬੰਦਾ ਇੱਥੇ, ਕੋਈ ਪੋਸਟਰ ਪਾਸਟਰ ਕੁਛ ਵੀ ਨਹੀਂ, ਕੋਈ ਬੰਦਾ ਨਹੀਂ ਸੀਗਾ ਜੀ।
ਉਹਨਾਂ ਦੇ ਜਿਹੜੇ ਬੋਰਡ ਲੱਗੇ ਸੀ, ਹੈਗੇ ਉਹ?
ਉਹ ਬੋਰਡ ਹੈ ਨਹੀਂ ਸੀਗਾ ਜੀ, ਸਭ ਪਾੜ ਕੇ ਲੈ ਗਏ ਜੀ।
ਪਹਿਲਾਂ ਪਹਿਲਾਂ ਲੱਗੇ ਹੋਏ ਸੀ ਬੋਰਡ?
ਲੱਗਿਆ ਹੋਇਆ ਸੀਗਾ ਜੀ ਬੋਰਡ ਪਹਿਲਾਂ, ਉੱਪਰ ਮਕਾਨ ਦੇ ਉੱਤੇ ਲੱਗਿਆ ਹੋਇਆ ਸੀਗਾ ਇੱਥੇ, ਉਹ ਬੋਰਡ ਹੁਣ ਹੈ ਨਹੀਂ ਗਾ ਜੀ ਇੱਥੇ। ਹਾਂਜੀ।
क्या नाम है और कहाँ से आप?
मेरा नाम लुखो है।
कहाँ से आप?
जोगीनगर टिब्बे से है।
क्या बात हुई हैगी?
वो एक दो बंदे, एक बंदे गया था, वो पैसे मेरे सबके फुसला पनिया के बोला फार्म भर लेंगे, साठ हज़ार रुपया देंगे तो फार्म भरो। तो हम लोग को बोले जो मोबाइल में मैसेज नहीं आएगी, मोबाइल में मैसेज आएगी तभी तो हम पता लगेगा कि हमारे मोबाइल में मैसेज आए। दे कहता है कि छब्बीस छब्बीस रुपया पैसों पैसे पावा तीन रुपया, छब्बीस सौ तीन रुपया ते तेरे ना बारह बजे के बाद तेरे मैसेज आई जाएगी मोबाइल के पीछे कि जो पैसे आ गया। पैसे पहले भर लिया मेरे सबके, मैं सब पहले मना किए, लेकिन वो मना भरे नहीं। वो बुला के यहाँ पर चटाई रखी है, चार कुर्सी रखी है, टेबल रखी है। वो एक छोटी सी कमरे थे, उसमें पता नहीं क्या करा, बैंक खाते के नंबर लेके एंट्री किए, एंट्री करके मेरे सबके आपस कर दिए, कोई कुछ नहीं किए।
कुछ नहीं।
और कागज पत्र क्या लिया आप?
कागज़ पर से आधार कार्ड, पिन कार्ड और बैंक खाते, पैन कार्ड, सब सारे प्रूफ ले रखा है मेरे सबके।
फिर आपको का, का, कब पता लगा?
ये पता लगा मेरे परसों से, जब फोन जब यहाँ पैसे भर के गए थे, उसको बाद बारह बजे ग्यारह बजे रात से मैं फ़ोन करते उसको, उसको बाद उसको मोबाइल स्विच ऑफ आने लगे। तो हम लोग सब सारे ग्रुप बन गया। मैं बोला चलो मोबाइल क्यों बंद कर दिए। उसको बाद मैंने रात रोटी खाए ना दिन रोटी खाए ना कल दिन भर यहाँ रुक गई। उसके बाद आज सुबह में रोटी नहीं खाए, चाय भी नहीं पिए, यहाँ पर आकर धरानी दे रखी है।
तो यहाँ आए तो क्या देखा यहाँ?
यहाँ आई जंजीर लगी पड़ी है, कुछ नहीं है यहाँ पर। अंदर गेट खोले जो सारे कुछ हटा रखी है, देख लो तुसी आप यहाँ पर सारे जब प्रूफ लगा रखा था छोटे छोटे। जब मैं हम लोग बोलते थे बाहर आते थे, कहते से नहीं बाहर नहीं आना के, चुपचाप मुंह बंद करके यहाँ पर खाता पर लिखी पड़ी है कागज़ में, देख लो, कोई शोराबा नहीं करो, शोराबा करेगी तो ये लोग गली वाले गले गले पर हाथ रख के बाहर निकाल देंगे।
ਹਾਂਜੀ ਭਾਈ, ਕੀ ਨਾਮ ਹੈ ਜੀ ਤੇ ਕਿਹੜਾ ਏਰੀਆ ਇਹ?
ਅਮਰਜੀਤ ਸਿੰਘ, ਗੁਰੂ ਕੀ ਨਗਰੀ ਬਠਿੰਡਾ ਜੀ।
ਇੱਕ ਜਿਹੜਾ ਆਪਣੇ ਮਕਾਨ 'ਚ ਕਿਰਾਏਦਾਰ ਬੈਠੇ ਸੀ, ਉਹ ਕੌਣ ਸੀਗੇ ਜੀ?
ਇਹ ਤਾਂ ਸਾਨੂੰ ਪਤਾ ਨਹੀਂ ਜੀ, ਹਜੇ ਵੈਰੀਫਿਕੇਸ਼ਨ ਵਾਸਤੇ ਉਹਨਾਂ ਨੇ ਦੇਣਾ ਸੀ ਜੀ, ਕੱਲ੍ਹ ਦਾ ਟਾਈਮ ਸੀਗਾ।
ਅੱਛਾ ਜੀ।
ਸਾਡੇ ਨਾਲ ਵੀ ਐਗਰੀਮੈਂਟ ਵੀ ਕਰਾਂਗੇ ਤੁਹਾਨੂੰ ਚੌਵੀ ਤਰੀਕ ਨੂੰ ਤੇ ਨਾਲੇ ਡਾਕੂਮੈਂਟ ਵੀ ਦੇ ਦਾਂਗੇ, I D proof ਵੀ ਦੇ ਦਾਂਗੇ।
ਕਿ ਕਿੰਨੇ ਦਿਨ ਹੋ ਗਏ ਸੀ ਬੈਠਿਆਂ ਨੂੰ?
ਇਹ ਦਸ ਤਰੀਕ ਤੋਂ ਬੈਠੇ ਐ ਇਸੇ ਤੋਂ।
ਦਸ ਤਰੀਕ ਤੋਂ ਬੈਠੇ ਸੀ, ਅੱਜ ਤਾਂ ਕਾਫੀ ਦਿਨ ਹੋ ਗਏ, ਤੁਸੀਂ ਕਿਉਂ ਨਹੀਂ ਉਹਦੀ ਅਹ, ਜਾਂਚ ਪੜਤਾਲ ਕੀਤੀ?
ਹਾਂਜੀ ਹਾਂਜੀ। ਮੈਂ ਤਾਂ ਜੀ ਉਹ ਮੁੰਡੇ ਨੇ ਪ੍ਰੈਸ ਵਾਲੇ ਨੇ ਬਿਠਾਇਆ ਸੀਗਾ ਤੇ ਉਹਨੂੰ ਰੋਜ਼ ਕਹਿੰਦਾ ਸੀ, ਮੈਂ ਕਿਹਾ ਵੀ ਇਹਨਾਂ ਤੇ I D proof ਲੈ ਤੇ ਆਪਾਂ ਨੂੰ I D proof ਲੈਣੇ ਚਾਹੀਦੇ ਆ।
ਹੂੰ ਹੂੰ
ਉਹ ਲੇਟ ਫੇਟ ਆਉਂਦੇ ਸੀਗੇ, ਸਵੇਰੇ ਨਿਕਲ ਜਾਂਦੇ ਸੀਗੇ।
ਹੁਣ ਜੇ ਤੁਸੀਂ I D proof ਲਏ ਹੁੰਦੇ ਤਾਂ ਉਹਨਾਂ ਦੀ ਪਹਿਚਾਣ ਹੋ ਜਾਂਦੀ।
ਹਾਂਜੀ ਹਾਂਜੀ, ਬਿਲਕੁਲ।
ਲੱਗਦਾ ਕਿੰਨੇ ਲੋਕਾਂ ਨੇ ਠੱਗੀ ਮਾਰ ਕੇ ਕਿਤੇ ਨਾ ਕਿਤੇ ਗਲਤੀ ਹੋਈ ਹੈ ਇਹ।
ਹਾਂਜੀ ਹਾਂਜੀ, ਗਲਤੀ ਤਾਂ ਹੋਈ ਹੈ ਜੀ।
ਹੂੰ
ਹਾਂਜੀ।
ਇਹਨਾਂ ਦੀ ਸ਼ਿਕਾਇਤ ਕਰਤੀ ਹੈਗੀ?
ਸ਼ਿਕਾਇਤ, ਹਾਂਜੀ ਹਾਂਜੀ, ਸ਼ਿਕਾਇਤ ਆਪਣੇ ਹਸਪਤਾਲ ਚੌਂਕੀ ਜੀ ਸ਼ਿਕਾਇਤ ਹੋ ਚੁੱਕੀ ਹੈ।
ਕੋਈ ਹੋਰ ਪ੍ਰੂਫ ਮਿਲੇਗਾ ਕੋਈ ਵੀ?
ਹੋਰ ਪ੍ਰੂਫ ਹਜੇ ਫਿਲਹਾਲ ਕੋਈ ਨਹੀਂ ਮੇਰੇ, ਆਪਾਂ ਫੁਟੇਜ ਕਢਾ ਰਹੇ ਹਾਂ ਜੀ ਕੈਮਰਿਆਂ ਦੀਆਂ।
ਉਹ ਪਹਿਚਾਣ ਹੈਗੀ, ਜਿਹਨੇ ਦਵਾਇਆ ਉਹ ਜਾਣਦਾ ਸੀ ਉਹਨਾਂ ਨੂੰ?
ਹਾਂ, ਇਹਨੇ ਊਂ ਬਾਈ ਫੇਸ ਜਾਣਦਾ ਜੀ, ਊਂ 'ਚ ਨਹੀਂ। ਹਾਂਜੀ ਹਾਂਜੀ।
ਉਹਦੀ ਵੀ ਕਰੋ। ਹਾਂ ਬਾਈ, ਕੀ ਨਾਂ ਤੁਹਾਡਾ?
ਹਰਵੰਸ ਸਿੰਘ ਹੈ ਜੀ।
ਤੇ ਜਿਹੜਾ ਮਕਾਨ ਦਵਾਇਆ ਸੀ, ਕੌਣ ਸੀ ਵਿਅਕਤੀ ਇਹ?
ਤੇ ਮੈਂ ਇਹਨਾਂ ਨੂੰ ਜਾਣਦਾ ਨਹੀਂ ਸੀਗਾ ਜੀ ਵੈਸੇ।
ਹੂੰ
ਮੈਂ ਇੱਥੇ ਪ੍ਰੈਸ ਦਾ ਕੰਮ ਕਰਦਾ ਜੀ ਗੁਰੂ ਨਗਰ ਦੇ ਵਿੱਚ।
ਹੂੰ ਜੇ ਤੁਸੀਂ ਜਾਣਦੇ ਨਹੀਂ ਸੀ ਫਿਰ ਮਕਾਨ ਕਿਉਂ ਦਵਾਤਾ?
ਤੇ ਮੇਰੀ ਗੱਲ ਸੁਣ ਲਓ ਜੀ, ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਆਹ ਖਾਲੀ ਪਿਆ ਮਕਾਨ ਤੁਹਾਡੇ ਇੱਥੇ, ਇੱਥੇ ਦੇਖ ਕੇ ਗਏ ਸੀ ਇੱਥੋਂ ਵੀ ਮਕਾਨ ਖਾਲੀ ਵੀ ਤੁਸੀਂ ਇਹ ਕਿਰਾਏ 'ਤੇ ਦੇ ਦੇਣਗੇ? ਮੈਂ ਕਿਹਾ ਹਾਂਜੀ ਦੇ ਦੇਣਗੇ, ਮੈਂ ਇੱਥੇ ਹੀ ਰਹਿੰਦਾ ਜਿਨ੍ਹਾਂ ਦੇ ਮਕਾਨ ਹੈਗਾ। ਅਤੇ ਉਹ ਕਹਿੰਦੇ ਵੀ ਅਸੀਂ ਇੱਥੇ ਗੁਰੂ ਫਾਈਨੈਂਸ ਦਾ ਅਸੀਂ ਲੋਨ ਦਾ ਕੰਮ ਕਰਨਾ ਹੈਗਾ। ਅਤੇ ਮੈਂ ਕਿਹਾ ਚੱਲ ਠੀਕ ਹੈ ਜੀ। ਉਹਨਾਂ ਨੇ ਸਾਨੂੰ ਕਿਹਾ ਸੀ ਵੀ ਪੰਦਰਾਂ ਦਿਨਾਂ ਦੇ ਵਿੱਚ ਅਸੀਂ ਇੱਥੇ ਕੰਮ ਸਟਾਰਟ ਕਰਾਂਗੇ, ਵੀ ਸਾਨੂੰ ਤੁਸੀਂ ਇਹ ਦੇ ਦਿਓ। ਮੈਂ ਇਹਨਾਂ ਨਾਲ ਗੱਲ ਕੀਤੀ, ਕੋਈ ਗੱਲ ਨਹੀਂ, ਮੈਂ ਕਿਹਾ ਜੀ ਠੀਕ ਹੈ ਜੀ। ਮੈਂ ਸਾਨੂੰ I D proof ਵਗੈਰਾ ਦੇ ਦਿਓ। ਕਹਿੰਦੇ ਅਸੀਂ ਜਦੋਂ ਕੰਮ ਸਟਾਰਟ ਕਰਾਂਗੇ ਤੁਹਾਨੂੰ I D proof ਵੀ ਦੇਵਾਂਗੇ, ਤੁਹਾਡੇ ਨਾਲ ਐਗਰੀਮੈਂਟ ਵੀ ਕਰਾਂਗੇ, ਜੋ ਕਿਰਾਇਆ ਹੈਗਾ ਉਹ ਵੀ ਡਿਸਾਈਡ ਕਰ ਲਿਖ।
ਤੁਸੀਂ ਇਹ ਮਕਾਨ ਕਿਰਾਏ ਤੇ ਦਵਾਉਣ ਦਾ ਕੰਮ ਕਰਦੇ ਹੋ?
ਨਹੀਂ ਜੀ,
ਨਹੀਂ, ਫਿਰ ਤੁਸੀਂ ਅਹ, ਤੁਹਾਡੀ ਅਹ, ਗਲਤੀ ਕਾਰਨ ਲੱਗਦਾ ਵੀ ਉਹਨਾਂ ਲੋਕਾਂ ਨਾਲ ਠੱਗੀ ਵੱਜੀ। ਜੇ ਤੁਸੀਂ ਅਹ, ਨਾ ਦਵਾਉਂਦੇ ਜਾਂ ਉਹਨਾਂ ਦੇ ਕਾਗਜ਼ ਪੱਤਰ ਲੈਂਦੇ ਤਾਂ ਉਹ ਠੱਗੀ ਨਾ ਵੱਜਦੀ, ਬੰਦੇ ਦੀ ਪਛਾਣ ਤਾਂ ਹੁੰਦੀ ਘੱਟੋ ਘੱਟ।
ਸਰ ਜੀ, ਇਹ ਉਹਨਾਂ ਨੇ ਹੈਗਾ ਸੀ ਵੀ ਅਸੀਂ ਜੋ ਕੰਮ ਕਰਾਂਗੇ, ਅਸੀਂ ਉਹਨਾਂ ਦੇ ਗਰੁੱਪ ਉਹਨਾਂ ਦੇ ਵਿੱਚ ਜਾ ਕੇ ਉਹਨਾਂ ਨਾਲ ਮੀਟਿੰਗ ਕਰਕੇ ਜੋ ਵੀ ਹੈਗੀ ਆ ਆਪਦੇ ਬਾਰੇ ਬਗੈਰੀ।
ਜਿਹਨੇ ਠੱਗੀ ਮਾਰਨੀ ਬਾਈ ਜੀ, ਜਿਹਨੇ ਠੱਗੀ ਮਾਰਨੀ ਉਹ ਸੌ ਕੁਛ ਕਹੇਗਾ। ਲੱਗਦਾ ਤੁਹਾਨੂੰ ਆਪਣੀ ਅਹ, ਤੁਸੀਂ ਜ਼ਿੰਮੇਵਾਰੀ ਜੇ ਨਿਭਾਉਂਦੇ ਤਾਂ ਜ਼ਰੂਰ ਉਹ ਬੰਦਿਆਂ ਦੀ ਪਹਿਚਾਣ ਤਾਂ ਹੁੰਦੀ ਘੱਟੋ ਘੱਟ। ਲੱਗਦਾ ਸੀ ਪਹਿਲਾਂ ਲੈਣੇ ਚਾਹੀਦੇ ਸੀ ਕਾਗਜ਼।
ਹਾਂਜੀ, ਉਹਨਾਂ ਨੂੰ ਉਹਨਾਂ ਨੇ ਮੈਨੂੰ ਇਹ ਰਹਿ ਨਹੀਂ ਰਹੇ ਸੀ ਇੱਥੇ, ਬਸ ਰਾਤ ਬਰਾਤੇ ਆਉਂਦੇ ਸੀਗੇ ਰਾਤ ਕੱਟਣ ਵਾਸਤੇ, ਬਾਕੀ ਕੰਮ ਕਿਤੇ ਬਾਹਰ ਬੂਰ ਕਰਦੇ ਸੀਗੇ ਜੀ ਉਹ।
ਨਹੀਂ, ਜਦੋਂ ਤੁਸੀਂ ਜਾਣਦੇ ਨਹੀਂ, ਤੁਸੀਂ ਨਾਲ ਗਏ ਕਿਉਂ?
ਹਾਂ
ਉਹ ਆਪੇ ਲੈ ਲੈਣ ਸਿੱਧੇ ਉਹ, ਤੁਸੀਂ ਕਿਉਂ ਗਏ ਨਾਲ?
ਹਾਂਜੀ, ਮੈਂ ਗਿਆ ਕਿੱਥੇ ਸੀਗਾ, ਮੈਂ ਤਾਂ ਮਕਾਨ ਉਹਨਾਂ ਦੇ ਬਸ ਐਂ ਹੀ ਗਿਆ ਸੀ ਵੀ ਤੁਸੀਂ।
ਨਹੀਂ, ਇਹ ਤਾਂ ਕਹਿ ਰਹੇ ਆ ਵੀ ਉਹਨਾਂ ਨਾਲ ਆਏ ਤਾਂ ਉਹਨਾਂ ਨੇ ਦਵਾਇਆ।
ਹਾਂ ਹਾਂ, ਮੈਂ ਦਿਖਾ ਕੇ ਗਿਆ ਜੀ, ਮੈਂ ਇਹ ਕਹਿ ਰਿਹਾ ਮਕਾਨ ਦਿਖਾ ਕੇ ਗਿਆ ਜੀ।
ਸਿੰਘ ਚੌਂਕੀ ਇੰਚਾਰਜ ਸਿਵਲ ਹਸਪਤਾਲ ਬਠਿੰਡਾ ਤੈਨਾਤ ਹਾਂ।
ਕੱਲ੍ਹ ਇੱਕ ਕੰਪਲੇਂਟ ਆਈ ਸੀ ਤੁਹਾਨੂੰ ਗੁਰੂ ਕੀ ਨਗਰੀ ਦੇ ਵਿੱਚ ਠੱਗੀ ਵੱਜੀ ਹੈ।
ਕੱਲ੍ਹ ਸਾਡੇ ਕੋਲੇ ਵੱਖ-ਵੱਖ ਪਿੰਡਾਂ ਦੀਆਂ ਅਤੇ ਕੁਝ ਸ਼ਹਿਰ ਦੀਆਂ, ਜਿਵੇਂ ਜੋਗੀ ਨਗਰ, ਹੰਸ ਨਗਰ, ਗੋਪਾਲ ਨਗਰ ਦੀਆਂ ਜਿਹੜੀਆਂ ਲੇਡੀਜ਼ ਆਈਆਂ ਸੀਗੀਆਂ, ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਕੋਈ ਗੁਰੂ ਨਾਂ ਦੀ ਇੱਕ ਕੰਪਨੀ ਸੀਗੀ ਗੁਰੂ ਕੀ ਨਗਰੀ 'ਚ ਤਿੰਨ ਨੰਬਰ ਗਲੀ 'ਚ ਉਹਨਾਂ ਦਾ ਜਿਹੜਾ ਹੈਗਾ ਦਫ਼ਤਰ ਖੋਲ੍ਹਿਆ ਸੀ। ਉਹ ਉਹਨਾਂ ਕੋਲ ਜਾ ਕੇ ਘਰਾਂ 'ਚੋਂ ਕੁਛ ਪੈਸੇ ਲੈ ਕੇ ਆਏ ਸੀ ਵੀ ਤੁਹਾਡਾ ਜਿਹੜਾ ਅਸੀਂ ਸੱਠ ਹਜ਼ਾਰ ਰੁਪਏ ਵਾਲਾ ਲੋਨ ਕਰਾ ਕੇ ਦੇਵਾਂਗੇ। ਜਿਹੜਾ ਉਹਨਾਂ ਨੇ ਮੁੜ ਕੇ ਉਹਨਾਂ ਨੂੰ ਕਹਿ ਤਾ ਵੀ ਤੁਸੀਂ ਸਾਡੇ ਦਫ਼ਤਰ ਆ ਕੇ ਸਾਈਨ ਕਰਕੇ ਜਾਇਓ। ਉਹ ਲੇਡੀਜ਼ ਇੱਥੇ ਆ ਕੇ ਸਾਈਨ ਕਰ ਗਈਆਂ, ਕੁਛ ਪੈਸੇ ਜਿਹੜੇ ਉਹਨਾਂ ਨੇ ਇੱਥੇ ਲੈ ਲਏ ਉਹਨਾਂ ਤੋਂ, ਅਤੇ ਉਹਨਾਂ ਦਾ ਨਾ ਤਾਂ ਕੋਈ ਲੋਨ ਕੀਤਾ ਨਾ ਉਹਨਾਂ ਨੂੰ ਕੋਈ ਪੈਸਾ ਦਿੱਤਾ। ਜਦੋਂ ਉਹਨਾਂ ਨੇ ਦੂਜਾ ਕੱਲ੍ਹ ਚੈੱਕ ਕੀਤਾ ਆ ਕੇ, ਤਾਂ ਉਹ ਜਿਹੜੇ ਬੰਦੇ ਸੀ ਕੰਪਨੀ ਵਾਲੇ ਇੱਥੋਂ ਆਪਦਾ ਸਮਾਨ ਰਾਤ ਨੂੰ ਹੀ ਚੱਕ ਕੇ ਭੱਜ ਗਏ ਹੈ। ਸਾਡੀ ਪੜਤਾਲ ਜਾਰੀ ਹੈ, ਪੜਤਾਲ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਅਮਲ 'ਚ ਲਿਆਂਦੀ ਜਾਊ।
ਕਿੰਨੇ ਪ੍ਰਤੀ ਵਿਅਕਤੀ ਤੋਂ ਲੈ ਕੇ ਗਏ?
ਪ੍ਰਤੀ ਵਿਅਕਤੀ ਪੱਚੀ ਛੱਬੀ ਸੌ ਰੁਪਈਆ ਤਕਰੀਬਨ ਹਰ ਇੱਕ ਔਰਤ ਤੋਂ ਉਹਨਾਂ ਨੇ ਲਿਆ।
ਕਿੰਨੇ ਕੁ ਵਿਅਕਤੀ ਹਜੇ ਆਏ ਸਾਹਮਣੇ?
ਸਾਡੇ ਕੋਲੇ ਤੀਹ ਪੈਂਤੀ ਦੇ ਕਰੀਬ ਔਰਤਾਂ ਆਈਆਂ ਸੀਗੀਆਂ, ਬਾਕੀ ਅਜੇ ਹੋਰ ਵੀ ਹੋ ਸਕਦਾ ਪਿੰਡਾਂ 'ਚੋਂ ਵੀ ਹੈ ਜਿਨ੍ਹਾਂ ਤੋਂ ਇਹਨਾਂ ਨੇ ਪੈਸੇ ਲਏ ਆ।
ਇੱਕ ਮਕਾਨ ਉਹਨਾਂ ਨੇ ਕਿਰਾਏ ਤੇ ਲਿਆ, ਕੋਈ ਉਹਨਾਂ ਦੀ ਪੜਤਾਲ ਕੀਤੀ ਗਈ, ਪਤਾ ਲੱਗਿਆ?
ਹਾਂਜੀ, ਉਹਨਾਂ ਦੀ ਪੜਤਾਲ ਅਸੀਂ ਕੈਮਰੇ ਕੂਮਰੇ ਜਿਹੜੇ ਹੈਗੇ ਸੀ ਸੀ ਟੀ ਵੀ ਕੈਮਰੇ ਵਗੈਰਾ ਚੈੱਕ ਕਰਦੇ ਹਾਂ, ਅਤੇ ਜਿਹੜਾ ਉਹਨਾਂ ਨੂੰ ਵੀ ਪਤਾ ਕਰਿਆ ਸੀਗਾ ਜਿਨ੍ਹਾਂ ਨੇ ਉਹਨਾਂ ਦਾ ਕੋਈ ਆਧਾਰ ਕਾਰਡ ਵਗੈਰਾ ਨਹੀਂ ਲਿਆ ਸੀ, ਬਿਨਾਂ ਆਧਾਰ ਕਾਰਡ ਲਏ ਤੋਂ ਜਿਹੜਾ ਉਹਨਾਂ ਨੇ ਕਿਰਾਏ 'ਤੇ ਦਿੱਤਾ ਹੋਇਆ ਸੀਗਾ, ਪਰੰਤੂ ਹੁਣ ਉੱਥੇ ਉਹ ਕਮਰਾ ਜਿਹੜਾ ਹੈਗਾ ਖਾਲੀ ਹੈ, ਉਹ ਸਮਾਨ ਲੈ ਕੇ ਚਲੇ ਗਏ ਉੱਥੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ? ਦੇਖੋ।
ਅਸੀਂ ਲੋਕਾਂ ਨੂੰ ਅਪੀਲ ਇਹ ਕਰਨਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਇਹੋ ਜਿਹੇ ਜਿਹੜੇ ਠੱਗ ਲੋਕ ਹੈ, ਇਹਨਾਂ ਦੀ ਪਹਿਲਾਂ ਵੈਰੀਫਿਕੇਸ਼ਨ ਕਰਕੇ ਜਿਹੜਾ ਹੈਗਾ ਫਿਰ ਤੁਸੀਂ ਇਹੋ ਜਿਹਾ ਕ ਜਿਹੜਾ ਕੋਈ ਕਰਜ਼ਾ ਵਗੈਰਾ ਲੈਣਾ ਲਓ, ਅਤੇ ਜਿਹੜੇ ਲੋਕਾਂ ਨੇ ਅਜਿਹੇ ਲੋਕਾਂ ਨੂੰ ਘਰੇ ਰੱਖਦੇ ਆ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਉਹ ਇਹਨਾਂ ਦੇ ਆਧਾਰ ਕਾਰਡ 'ਤੇ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਵਾ ਕੇ ਫਿਰ ਹੀ ਕਿਰਾਏ 'ਤੇ ਜਿਹੜਾ ਹੈਗਾ ਮਕਾਨ ਦੇਣ।